ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my new vlog. ਤੁਸੀਂ ਸਾਰੇ ਕਿਵੇਂ ਹੋ? I hope ਠੀਕ ਹੋਵੋਗੇ। ਮੈਂ ਤਾਂ ਨਹਾ ਧੋ ਕੇ ਰੈਡੀ ਹੋ ਗਈ। ਅੱਜ ਵੀ ਦਵਾਈ ਲੈਣ ਜਾਣਾ, ਮੈਂ ਤਾਂ ਆਪਣੇ ਕੰਮ ਨੂੰ ਚੱਲੀ ਹਾਂ। ਤੇ ਸਾਰੇ ਆਪੋ ਆਪਦੇ ਕੰਮ 'ਚ ਲੱਗੇ ਹੋਏ ਨੇ। ਵੀਰਾ ਦੁੱਧ ਲੈਣ ਗਿਆ, ਇੱਥੇ ਮੰਮੀ ਨਹਾਈ ਜਾਂਦੇ ਨੇ, ਬਸ ਆਪੋ ਆਪਦੇ ਕੰਮ 'ਚ ਹੀ। ਫਿਰ ਜਦੋਂ ਸਾਰੇ ਕੰਮ ਹੋ ਗਿਆ, ਉਦੋਂ ਅਸੀਂ ਦਵਾਈ ਲੈਣ ਜਾਵਾਂਗੇ। ਮੇਰੀ ਮੰਮੀ ਨੇ ਮੈਨੂੰ ਮੇਰਾ ਓ ਆਰ ਐਸ ਦੇਤਾ। ਮੈਨੂੰ ਜਮਾਂ ਵੀ ਵਧੀਆ ਨਹੀਂ ਲੱਗਦਾ। ਜਦੋਂ ਪਹਿਲੀ ਪਹਿਲੀ ਵਾਰ ਪੀਤਾ ਸੀ, ਮੈਨੂੰ ਲੱਗਦਾ ਇਹਨਾਂ ਕੀ ਕਹਿੰਦੇ ਨੇ, ਫਰੂਟ ਹੀ ਹੁੰਦੀ ਹੈ। ਉਦੋਂ ਤਾਂ ਮੈਂ ਪੀਤਾ ਸੀਗਾ, ਮਜ਼ੇ ਨਾਲ ਪੀ ਲੈਂਦੀ ਸੀ ਉਹ ਤਾਂ। ਹੁਣ ਮੈਨੂੰ ਇੰਨਾ ਵਧੀਆ ਨਹੀਂ ਲੱਗਦਾ। ਇਹਨਾਂ ਪਹਿਲੇ ਇੱਕ ਛੋਟੇ ਜਿਹੇ ਪੈਕ ਜਿਹੇ ਵਿੱਚ ਆਉਂਦਾ ਸੀਗਾ, ਉਦੋਂ ਮੰਮੀ ਮੈਨੂੰ ਗਲਾਸ 'ਚ ਘੋਲ ਕੇ ਦਿੰਦੇ ਸੀ। ਉਦੋਂ ਮੈਂ ਸਿਰਫ ਇੱਕ ਘੁੱਟ ਭਰਿਆ ਸੀ, ਫਿਰ ਮੈਨੂੰ ਜ਼ਿਆਦਾ ਪਸੰਦ ਨਹੀਂ ਆਉਂਦਾ ਸੀਗਾ। ਮੇਰੇ 'ਤੇ ਜੂਸ ਡਿੱਗ ਗਿਆ ਸੀ, ਮੇਰੇ ਸੂਟ 'ਤੇ। ਉੱਥੇ ਰੱਖ ਰੱਖਿਆ ਸੀਗਾ, ਉਹ ਪਲਟ ਗਿਆ, ਜੂਸ ਡਿੱਗ ਗਿਆ।
ਮੈਂ ਤਾਂ ਲੱਤ ਬੜੀ ਪੀੜ ਹੁੰਦੀ ਪਈ ਜੀ, ਮੈਂ ਤਾਂ ਲੱਤ ਬੜੀ ਪੀੜ ਹੁੰਦੀ ਪਈ ਹੈ।
ਹੈਂ? ਤੁਸੀਂ ਵੀ ਚੱਲੋ ਫਿਰ ਮੇਰੇ ਨਾਲ ਦਵਾਈ ਲੈਣ।
ਹਾਏ, ਕੀ ਜਾਵਾਂ? ਕੱਲ੍ਹ ਗਈ, ਕੱਲ੍ਹ ਗਈ ਹਾਂ ਤੇ ਬੜੀ ਦੁਖੀ ਹੋਈ ਹਾਂ।
ਉੱਧਰ ਹੀ ਫਤਿਹਾਬਾਦ, ਹੋਰ ਕਿਤੇ ਜਾਣਾ? ਅੱਛਾ, ਟੀਕੇ ਲੱਗੇ ਹੋਣੇ।
ਟੀਕੇ ਕਿਤੇ ਲੱਗੇ ਨਾ,
ਇਕੱਲੇ ਦਵਾਈ ਲੈ ਕੇ ਆਏ ਸੀਗੇ?
ਦਵਾਈ ਲੈ ਕੇ।
ਅੱਛਾ, ਦਾਦੀ ਵੀ ਹੁਣ ਬਿਮਾਰ, ਸਾਰੇ ਹੁਣ ਘਰੇ ਬਿਮਾਰ ਚੱਲੀ ਜਾਂਦੇ ਨੇ। ਕੋਈ ਠੀਕ ਹੀ ਨਹੀਂ ਹੁੰਦਾ। ਇੱਕ ਠੀਕ ਹੁੰਦਾ, ਦੂਸਰਾ ਬਿਮਾਰ ਹੁੰਦਾ, ਇੱਕ ਠੀਕ ਹੁੰਦਾ, ਦੂਸਰਾ ਬਿਮਾਰ ਹੁੰਦਾ, ਬਸ ਐਵੇਂ ਹੀ ਚੱਲਦਾ ਪਿਆ ਘਰੇ ਜੀ। ਵੀਰਾ ਵੀ ਆ ਗਿਆ ਦੁੱਧ ਲੈ ਕੇ। ਹੈਂ, ਪਤਾ ਨਹੀਂ ਕੀ ਬੋਲਿਆ ਸੀਗਾ।
ਵਿੱਚ ਰੱਖ।
ਆ ਕੇ ਦੁੱਧ ਲੈ ਕੇ। ਦੁੱਧ ਤਾਂ ਪੀਂਦਾ ਨਹੀਂ ਇਹ। ਹੈਂ ਵੀਰੇ, ਦੁੱਧ ਤਾਂ ਪੀਂਦਾ ਨਹੀਂ।
ਛੱਡ ਤਾ।
ਕੀ ਛੱਡਤਾ?
ਦੁੱਧ ਪੀਣਾ ਛੱਡ।
ਕਿਉਂ ਛੱਡਿਆ ਪੀਣਾ ਤੁਸੀਂ?
ਦੁੱਧ ਨਾਲ ਜ਼ਿਆਦਾ ਗੋਰੇ ਹੋ ਜਾਈਦਾ।
ਲੈ ਫਿਰ ਤੇ ਨਾ ਕਾਲਾ, ਥੋੜਾ ਜਿਹਾ ਗੋਰਾ ਤਾਂ ਬਣਦਾ ਹੀ ਹੈ।
ਮੈਂ ਅੰਗਰੇਜ਼ਨ ਨਹੀਂ ਬਣਨਾ ਚਾਹੁੰਦਾ।
ਥੋੜਾ ਜਿਹਾ ਗੋਰਾ ਤਾਂ ਬਣਦਾ ਹੀ ਹੈ ਫਿਰ। ਹੈਂ, ਗੇਟ ਬੰਦ ਕਰ ਦੇ।
ਫਿਰ ਚਾਹ ਨਾਲ ਕਾਲਾ ਹੋ ਜਾਣਾ।
ਹੈਂ?
ਚਾਹ ਨਾਲ ਕਾਲਾ ਹੋ ਜਾਣਾ।
ਅੱਛਾ, ਕਾਲਾ ਵੀ ਹੋਇਆ ਨਾ ਚਾਹ ਨਾਲ। ਐਵੇਂ ਜਿਹਾ ਕੁਛ ਨਹੀਂ ਹੁੰਦਾ, ਮੈਲ ਲਾਇਆ ਕਰ ਬਸ, ਆਪੇ ਮੈਲ ਹੋਊਗੀ। ਹੈਂ?
ਗੋਰਾ ਤੇਰੇ ਤੋਂ।
ਅੱਛਾ ਜੀ, ਮੈਂ ਤਾਂ ਕਾਲਾ ਹੀ ਹੈ, ਕੁਛ ਨਹੀਂ ਹੁੰਦਾ ਐਵੇਂ ਨਾਲ। ਮੈਂ ਹੁਣੇ ਹੀ ਛੱਤ ਤੇ ਆਈ, ਛੱਤ ਤੇ ਆਂਦੇ ਹੀ ਠੰਡੀ ਠੰਡੀ ਹਵਾ ਚੱਲਣ ਲੱਗ ਗਈ। ਮਜ਼ਾ ਹੀ ਆਉਂਦਾ ਠੰਡੀ ਠੰਡੀ ਹਵਾ 'ਚ। ਇੱਧਰ ਮੈਂ ਇਹਨਾਂ ਦੇ ਮਤਲਬ ਇੰਜ ਪਾਣੀ ਪਾਉਂਦੇ ਹਾਂ, ਦੇਖੇ ਤਾਂ ਇੰਜ ਮੱਛਰ ਮੁੱਛਰ ਵੜੇ ਪਏ ਨੇ। ਦੇਖਿਓ, ਸਾਰੇ ਮੱਛਰ ਮੁੱਛਰ ਵੜੇ ਪਏ ਨੇ। ਅਗਲਾ ਦੇਖ ਕੇ ਆਉਂਦੇ ਹਾਂ ਉਹਦੇ ਵਿੱਚ ਵੀ ਕੀ ਹਾਲ ਹੈਗਾ, ਨਹੀਂ ਤਾਂ ਆਪਾਂ ਪਾਣੀ ਪਾ ਦਿੰਦੇ ਹਾਂ। ਇਹ ਤਾਂ ਖਾਲੀ ਹੋਇਆ ਪਿਆ ਸਾਰਾ ਹੀ। ਚਲੋ ਆਪਾਂ ਪਾਣੀ ਲੈ ਕੇ ਆਉਂਦੇ ਹਾਂ, ਫਿਰ ਪਾਣੀ ਪਾ ਦਿੰਦੇ ਹਾਂ ਵਿੱਚ। ਭੁੱਖ ਲੱਗੀ ਜਾਂਦੀ ਹੈ, ਥੱਲੇ ਕੁਛ ਖਾਣ ਨੂੰ ਦੇਖ ਕੇ ਆਉਂਦੇ ਹਾਂ। ਵੈਸੇ ਤਾਂ ਹੈਗੀ ਤਾਂ ਮੇਰੇ ਵਾਸਤੇ ਖਿਚੜੀ ਹੈ, ਖਿਚੜੀ ਮੈਨੂੰ ਪਸੰਦ ਨਹੀਂ। ਦਾਲ ਬਣੀ ਹੋਈ ਹੈ, ਥੋੜ੍ਹੀ ਜਿਹੀ ਦਾਲ ਖਾ ਲਵਾਂਗੀ, ਕਿਉਂਕਿ ਰਾਤੀ ਵੀ ਖਾਧੀ ਸੀ ਮੈਂ ਤਾਂ, ਕਿਉਂਕਿ ਮੈਨੂੰ ਖਿਚੜੀ ਜ਼ਿਆਦਾ ਹੁਣ ਪਸੰਦ ਨਹੀਂ ਆਉਂਦੀ। ਦੇਖਦੇ ਹਾਂ ਫਿਰ ਥੱਲੇ ਕੀ ਬਣਿਆ ਹੋਇਆ, ਉਹੀ ਖਾ ਲਾਂਗੇ ਆਪਾਂ। ਪਰ ਰੋਟੀ ਤਾਂ ਮਨਾ ਹੀ ਹੈ ਨਾ ਮੈਨੂੰ। ਪਰ ਮਜ਼ਾ ਹੀ ਆਉਂਦਾ ਠੰਡੀ ਠੰਡੀ ਹਵਾ 'ਚ, ਜਾਣ ਦਾ ਮਨ ਨਹੀਂ ਕਰੀ ਜਾਂਦਾ। ਪਰ ਹੁਣ ਥੱਲੇ ਤਾਂ ਜਾਣਾ ਹੀ ਪਊਗਾ, ਦਵਾਈ ਵੀ ਲੈਣ ਜਾਣਾ ਹੈ ਮੇਰੀ। ਹੁਣ ਮੈਨੂੰ ਥੋੜ੍ਹਾ ਵਧੀਆ ਫੀਲ ਹੋ ਜਾਂਦਾ, ਕਿਉਂਕਿ ਪੇਟ ਦਰਦ ਵੀ ਹੁਣ ਮੇਰਾ ਠੀਕ ਹੀ ਹੈ। ਕੱਲ੍ਹ ਦਾ ਮੈਨੂੰ ਪੇਟ ਦਰਦ ਜਮਾਂ ਵੀ ਨਹੀਂ ਹੋਇਆ।
ਨੀਚੇ ਜਾ ਰਹੇ हैं, ਚਲਿਏ ਨੀਚੇ। ਮੇਰਾ ਓ ਆਰ ਐਸ ਵੀ ਇੱਥੇ ਪਿਆ, ਰੱਖਾ ਰਹਿਣ ਤੋਂ ਬਾਅਦ ਚ ਪੀ ਲਾਂਗੇ। ਛੁੱਟੀ ਦੇ ਮਜ਼ੇ ਲੁੱਟੇ ਜਾ ਰਹੇ ਨੇ ਇੱਥੇ। ਮੋਬਾਈਲ ਚੱਕਿਆ ਹੋਇਆ ਇਹਨੇ।
ਫਿਰ ਤੂੰ ਕਿਹੜਾ ਨਹੀਂ ਦੇਖਣਾ?
ਹੈਂ? ਨਹੀਂ, ਮੈਂ ਘੱਟ ਕਰ ਰੱਖਿਆ ਹੁਣ ਦੇਖਣਾ, ਕਿਉਂਕਿ Hospital ਵਿੱਚ ਮੈਂ ਸੁੱਤੀ ਰਹਿੰਦੀ ਹਾਂ, ਘਰੇ ਆ ਕੇ ਮੈਂ ਸੁੱਤੀ ਰਹਿੰਦੀ ਹਾਂ, ਸੁੱਤੀ ਰਹਿੰਦੀ ਹਾਂ ਮੈਂ ਤਾਂ।
ਹਾਂ, ਤੂੰ ਸੁਣ ਤੇ ਕੰਮ।
ਲੈ ਫਿਰ ਨੀਂਦ ਆ ਜਾਂਦੀ ਆ। ਕੱਲ੍ਹ ਤਾਂ ਮੈਨੂੰ ਬੋਤਲ ਲੱਗੀ, ਛੋਟੀ ਜਿਹੀ ਹੈਗੀ ਸੀ, ਸਖਤ ਟੀਕਾ ਹੈਗਾ ਸੀਗਾ, ਇੰਨੀ ਜ਼ੋਰ ਦੀ ਮੇਰੀ ਬਾਂਹ 'ਚ ਦਰਦ ਹੋਇਆ ਉਦੋਂ ਮੈਂ ਤਾਂ ਰੋਣ ਹੀ ਲੱਗ ਗਈ ਸੀ ਉਦੋਂ। ਮੰਮੀ ਵੀ ਆ ਗਏ ਨਾ ਕਿ ਹੁਣ ਸਾਡੀ ਜਾਣ ਦੀਆਂ ਤਿਆਰੀਆਂ ਨੇ, ਅਸੀਂ ਜਾਂਦੇ ਹਾਂ, ਫਿਰ ਆਉਂਦੇ ਹਾਂ, ਫਿਰ ਮਿਲਦੇ ਹਾਂ। ਬਾਏ।
ਹਾਂਜੀ, ਇਹਦੇ ਦਾਦੀ ਕੱਪੜੇ ਧੋਈ ਜਾਂਦੇ ਨੇ ਤੇ ਮੰਮੀ ਦੇ ਨਵਦੀਪ ਤਾਂ ਸਵੇਰੇ ਸਵੇਰੇ ਵਗ ਗਏ ਸੀਗੇ, ਉਹਨੂੰ ਅੱਜ ਵੀ ਬੋਤਲਾਂ ਲੱਗਣੀਆਂ ਸੀ।
ਹਾਂਜੀ।
ਕਾਫੀ ਦੇਰ ਹੋ ਚੁੱਕੀ ਉਹਨਾਂ ਨੂੰ। ਤੇ ਦਾਦੀ ਕਦੋਂ ਤੱਕ ਆਉਣਗੇ ਫਿਰ?
ਸ਼ਾਮ ਤੱਕ ਆਉਣਗੇ ਚਾਰ ਕੁ ਵਜੇ।
ਅੱਛਾ, ਹੁਣੇ ਤਾਂ ਫਿਰ ਵਾਹਵਾ ਦੇਰ। ਹੂੰ, ਹੁਣੇ ਕਿੰਨੇ ਕੁ ਵਜੇ ਹੋਣਗੇ?
ਇਹ ਤਾਂ ਦੋ ਕੁ ਦਾ ਟਾਈਮ ਹੋਣਾ।
ਹੁਣੇ ਤਾਂ ਸਿਰਫ ਇੱਕ ਹੀ ਵੱਜਿਆ, ਇੱਕ ਪੰਜ ਹੋਏ ਨੇ, ਤਾਂ ਹੁਣੇ ਤਾਂ ਫਿਰ ਤਿੰਨ ਘੰਟੇ ਪਏ ਹਨਾ।
ਹੋਰ।
ਕੱਲ ਵੀ ਉਹਨੂੰ ਤਿੰਨ ਬੋਤਲਾਂ ਲੱਗੀਆਂ ਸੀ ਤੇ ਅੱਜ ਵੀ ਤਿੰਨ ਲੱਗੀਆਂ।
ਹਾਂ।
ਹੂੰ।
ਅਜੇ ਟਾਈਮ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਆ ਗਏ ਹਸਪਤਾਲ ਤੋਂ, ਮੈਂ ਬੋਤਲਾਂ ਲਵਾ ਕੇ ਆ ਗਈ। ਹੁਣ ਤਾਂ ਮਤਲਬ ਉੱਥੇ ਜਾਂਦੇ ਨਹੀਂ ਅਸੀਂ, ਸਾਰੀਆਂ ਲੱਗ ਗਈਆਂ ਸਾਨੂੰ ਬੋਤਲਾਂ। ਇੱਥੇ ਵੀਰੇ ਨੇ ਚਾਹ ਬਣਾਈ ਹੈ, ਮੈਂ ਦਿਖਾਣੀ ਹਾਂ ਤੁਹਾਨੂੰ। ਹਾਂਜੀ,
ਹਾਂਜੀ, ਲਓ ਮੰਮੀ ਜੀ। ਅੱਜ ਮੈਂ ਆਪਣੇ ਹੱਥਾਂ ਨਾਲ ਬਣਾ ਕੇ ਲਿਆ, ਪਹਿਲੇ ਨਵਦੀਪ ਬਣਾਉਂਦੀ ਸੀ।
ਥੋੜ੍ਹੀ ਜਿਹੀ ਟੇਸਟ ਕਰਕੇ ਦੱਸੋ ਵੀ ਕਿਵੇਂ ਦੀ ਬਣੀ ਹੈ।
ਟੇਸਟ ਕਰਕੇ ਦੱਸੋ ਕਿਹੋ ਜਿਹੀ ਹੈ।
ਆ ਤੇਰੀਆਂ ਦਵਾਈਆਂ, ਆ ਤੇਰੀਆਂ ਦਵਾਈਆਂ ਸ਼ਾਮ ਨੂੰ ਲੈਣੀਆਂ ਨੇ।
ਹੂੰ। ਅੱਛਾ,
ਆ ਉਹਦੇ ਵਿੱਚ ਰੱਖ ਲਓ ਹੋਰ ਰਸ ਜੇ
ਔਰਸ O R S O R S ਉੱਪਰ ਲਿਖਿਆ ਹੋਇਆ ਹੈ।
ਹੈ ਫਰਿੱਜ ਚ ਰੱਖ ਦੇ, ਸ਼ਾਮ ਸਵੇਰੇ ਪੀਣੇ ਨੇ।
ਪਰ
ਅੱਜ ਮੈਂ ਆਪਣੇ ਦੋ ਪੀ ਲਏ, ਫਿਰ ਕੱਲ ਪੀਉਂਗੀ ਹੋਰ।
ਆ
ਆ ਚਾਰ ਮੇਰੇ, ਬਾਕੀ
ਮਟਰ,
ਮਟਰ ਹੋਰ
ਆਲੂ ਦੇ ਚਿਪਸ
ਆਲੂ ਦੇ ਚਿਪਸ ਦੇਖ ਲਓ,
ਆ ਇਹਦੇ ਵਾਸਤੇ, ਹਰਮਨ ਵਾਸਤੇ ਭੁਜੀਆ ਲੈ। ਯੈਸ,
ਮੇਰੇ ਵਾਸਤੇ ਕੁਛ ਨਹੀਂ ਹੈਗਾ, ਦੇਖ ਲਓ।
ਵਾਹ ਜੀ ਵਾਹ, ਤੇਰੇ ਵਾਸਤੇ ਰੋਜ਼ ਦੇ ਤਿੰਨ ਹਜ਼ਾਰ ਰੁਪਈਆ, ਪੱਚੀ ਸੌ ਰੁਪਈਆ ਜਿਹੜਾ ਲਾ ਕੇ ਆਣੀ ਆਂਗੀ ਮੰਗ ਤੰਗ ਕੇ।
ਨਵਦੀਪ ਆ ਸਾਰੀਆਂ ਚੀਜ਼ਾਂ ਵੀ।
ਹੈਂ,
ਹੋਰ ਕੀ ਹੈ, ਪੈਨਸ਼ਨ ਆਈ ਸੀ, ਸਾਰੀ ਖਤਮ ਹੋ ਗਈ।
ਟੇਸਟ ਕਰਕੇ ਦੱਸਦੇ ਪਏ ਨੇ ਮੰਮੀ। ਸੱਚੀ ਵਧੀਆ ਬਣੀ ਹੈ?
ਠੀਕ ਹੈ।
ਕਿਵੇਂ, ਮਿੱਠਾ ਜ਼ਿਆਦਾ ਹੈ?
ਨਹੀਂ, ਠੀਕ ਹੈ, ਵਧੀਆ ਹੈ, ਸੱਚੀ ਵਧੀਆ।
ਦੱਸੋ ਫਿਰ, ਵਧੀਆ? ਜਦੋਂ ਮੈਂ ਬਣਾਉਂਦੀ ਸੀ ਉਦੋਂ ਕਦੇ ਮਿੱਠਾ ਜ਼ਿਆਦਾ ਮੇਰੇ ਤੋਂ ਪਾਇਆ ਹੁੰਦਾ ਸੀਗਾ।
ਉਹ ਵੇਖੋ, ਉਹ ਵੇਖੋ, ਵੀ- ਬੂੰਡ ਆ ਗਿਆ। ਮਾਰ ਚੱਪਲ, ਮਾਰ ਚੱਪਲ, ਚੱਪਲ ਮਾਰ।
ਕਿੱਥੇ ਕਿੱਥੇ?
ਮਾਰ, ਮਾਰ, ਮਾਰ।
ਕੀ ਹੋ ਗਿਆ? ਮਾਰਤਾ? ਕਿਉਂ ਵਿਚਾਰੇ ਨੂੰ ਮਾਰਿਆ? ਤੇਰਾ ਕੀ ਵਿਗਾੜਿਆ ਸੀ ਉਹਨੇ?
ਆਪੇ ਹੀ ਤਾਂ ਮਾਰ ਮਾਰ ਲੱਗੀ ਹੋਈ ਸੀ।
ਮੈਂ ਮੈਂ
ਹੈਂ?
ਅੱਛਾ।
ਦੇਖ, ਵਿਚਾਰੇ ਦੀ ਜਾਨ ਲੈ ਲਈ।
ਨਾ ਨਾ, ਉਹਦੀ ਸਾਹ ਚਲਦੀ ਹੈ, ਬਸ ਮੈਂ ਉਹਨੂੰ ਹੌਲੀ ਜਿਹੀ ਟੈਪ ਕੀਤਾ।
ਜਾਂ ਫਿਰ ਉਹਨੂੰ ਚੰਗੀ ਤਰ੍ਹਾਂ ਸਹਿਲਾ ਕੇ ਆ। ਸੋਰੀ, ਚੁੱਪ ਕਰ ਜਾ।
ਲੈ ਤੇਰੇ ਉੱਤੇ ਛੱਡ। ਜਿੰਨਾ
ਹਾਂ, ਦੇਖਿਓ ਕੀ ਕਰਦਾ ਮੈਂ।
ਉਹ ਆ ਵੇਖ, ਇਹਦੇ ਇੱਕ ਪੈਰ ਹਿਲਦਾ।
ਫੋਨ ਪਿਆ ਜੀ। ਹੈਂ? ਮੰਮੀ, ਮੰਮੀ।
ਮਾਤਾ ਜੀ ਚੁਗ ਰਹੇ ਨੇ ਚਾਵਲ, ਤੇ ਚਾਵਲ ਅੱਜ ਤੱਕ ਹੀ ਚਾਵਲ ਰੋਜ਼ ਹੀ ਬਣਦੇ ਨੇ, ਕਿਉਂਕਿ ਮਨਜੀਤ ਤੇ ਨਵਦੀਪ ਇਹ ਚਾਵਲਾਂ ਦੀ ਪੇਚ ਪਏ ਹੋਏ ਨੇ ਕਦੋਂ ਦੇ, ਪਤਾ ਨਹੀਂ ਕਦੋਂ ਠੀਕ ਹੋਣਗੇ ਤੇ ਕਦੋਂ ਰੋਟੀ ਦਾ ਟਾਈਮ ਆਵੇਗਾ।
ਯਾਰ, ਉਹਨਾਂ ਦੀ ਰੋਟੀ ਤਾਂ ਰੋਜ਼ ਲੱਗਦੀ ਹੈ। ਮੁੜ ਹੋ ਗਿਆ।
ਚੱਲ ਕੋਈ ਨਹੀਂ। ਆਹ ਵੇਖ ਮੰਮੀ ਦਾ ਨਾ ਵਿਖਾਵਾਂ ਤੁਹਾਨੂੰ ਮੈਂ, ਆਹ ਵੇਖੋ ਮਾਈਕ ਲੱਗਾ ਹੈ, ਚਸ਼ਮਾ, ਮਾਈਕ ਵਾਲਾ ਚਸ਼ਮਾ ਹੈ ਇਹ, ਠੀਕ ਹੈ।
ਅੱਜ ਨਵੀਂ ਨਵੀਂ ਗੱਲ ਬਣ ਗਈ ਇਹ ਤਾਂ।
ਆ ਇਹ ਨਵਾਂ ਹੋ ਗਿਆ ਸਿਸਟਮ।
ਲੈ ਹੋਰ ਚੱਕ ਦੇ ਕੱਪੜੇ
ਉਧਰ ਮਨਪ੍ਰੀਤ ਕੱਪੜੇ ਇਕੱਠੇ ਕਰ ਰਹੀ ਸੀ, ਹੋ ਗਏ ਸਾਰੇ ਇੱਥੇ ਜਿਹੜੇ ਪਏ ਸੀ?
ਬਾਹਰ, ਹੋਰ ਪੈ ਨਹੀਂ, ਹੋਰ ਚੱਕ।
ਅੱਛਾ ਚਲੋ, ਤੇ ਅੱਜ ਨਵਦੀਪ ਕੁਝ ਠੀਕ ਲੱਗਦੀ ਹੈ ਨਾ? ਚਲੋ ਵਾਹਿਗੁਰੂ ਮਿਹਰਾਂ ਕਰੇ, ਅਗਾਂਹ ਤੋਂ ਠੀਕ ਹੀ ਰਵੇ। ਨਹੀਂ ਸਵੇਰੇ ਹਸਪਤਾਲ ਜਾਂਦੇ ਨੇ, ਸ਼ਾਮੀ ਆਉਂਦੇ ਨੇ, ਬੜਾ ਔਖਾ ਹੋ ਜਾਂਦਾ ਹੈ।
ਹੋਰ ਕੀ ਹੈ।
ਔਰ ਘਰ ਦੇ ਕੰਮ ਕਾਰ ਤੋਂ ਵੀ ਔਖੇ ਤੇ ਲੱਗੋ ਲੱਗ ਵੀ, ਤੇ ਨਵਦੀਪ ਦਿੱਕਤ ਹੁੰਦੀ ਜਿਹੜੀ ਉਹਨੂੰ ਉਹ ਅੱਡ, ਠੀਕ ਹੈ। ਤੇ ਇਹ ਮਨਪ੍ਰੀਤ ਲੈ ਕੇ ਜਾਂਦੀ ਹੈ, ਇਹ ਆਪ ਵੀ ਉੱਥੇ ਜਾ ਕੇ ਇਹਦਾ ਵੀ ਕੱਲ੍ਹ ਇਹ ਵੀ ਡਿੱਗੀ ਰਹੀ ਸੀ, ਅੱਜ ਕੁਛ ਇਹ ਠੀਕ ਹੈ, ਕੁਛ ਹੌਸਲਾ ਹੋ ਗਿਆ ਨਾ ਵੀ ਹਾਂ ਅੱਜ ਦਵਾਈ ਮਿਲ ਜੇਗੀ, ਵਗ ਜਾਵੇ, ਕੱਲ੍ਹ ਨੂੰ ਜਾਣਾ ਨਹੀਂ ਪੈਣਾ, ਇਹ ਵੀ ਹੋ ਜਾਂਦਾ। ਚਲੋ।
ਹੈਲੋ ਗਾਈਜ਼, ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ? ਜੇ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕੱਲ੍ਹ ਦੇ ਵਲੌਗ 'ਚ। ਬਾਏ।